ਵੀ ਐਵੇਂ ਦਾ ਹੁੰਦਾ ਸੀ, ਫਿਰ ਮੋਟਾ ਐਵੇਂ ਦਾ ਹੋ ਗਿਆ। ਤੂੰ ਤਾਂ ਜੰਮਦੀ ਮੋਟੀ ਹੋ ਗਈ ਨਾ।
ਆਵਾਜ਼ਾਂ ਦੇ ਜਨੇ ਉਧਰੋਂ ਆਵਾਜ਼ਾਂ ਦਿੱਤੀਆਂ, ਉਧਰੋਂ ਜਾਈ ਚੱਕੀ ਆਉਣ ਵੜ ਗਿਆ, ਉਧਰੋਂ ਚੱਕੀ ਆਉਣ ਵੜ।
ਅੱਜ ਸੰਡੇ ਸੀ ਨਾ।
ਸੰਡੇ ਸੀ।
ਚੀਟ ਡੇ।
ਨਾ ਇਹ ਦੂਜਾ ਕੀ ਕਹਿੰਦੇ ਜੌਬ ਤੇ ਲੱਗਾ।
ਨਮਾਇਸ਼ ਤੇ ਲੱਗਾ ਰਹਿੰਦਾ ਵੀ ਜਿਹੜੀ ਇਹਦੀ ਸੰਡੇ।
ਉਧਰੋਂ ਇਹ ਜਾਨ ਹੀ ਨਿਕਲ ਗਈ ਊ। ਕੁੜੀ ਦਾ ਗਜਰੇਲਾ ਖੋ ਲਿਆ।
ਤੇਰਾ ਉਦੋਂ ਵੀ ਜ਼ਿਆਦਾ ਤੂੰ ਬਜਲੋਰਾ।
ਬਜਰੋ ਚ ਬਜਰੋਲਰ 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 ਗਜਰੇਲਾ ਥਾ ਕਰ, ਫੇਰ ਹੀ ਬਜਰੋਲਰ ਬਾਹਰ ਆਏਗਾ। ਆਹੋ।
ਇਹ ਬਹੁਤ ਦਿਨਾਂ ਦਾ ਇਹ ਮੁੱਦਾ
ਮੁੱਦਾ ਭਖਣ ਡਿਆ ਵਾ ਭਾਈ, ਐਵੇਂ ਐਵੇਂ ਜਵਾਕ ਬਦਲ।
ਬਹੁਤ ਮੈਸੇਜ ਆਏ। ਆ ਕਿੱਥੇ ਬੈਠੀ ਆ? ਕੀ ਕਰਦੀ?
ਉਹ ਮੈਂ ਤਾਂ ਉਤਰਿਆ ਨਹੀਂ ਨਾ।
ਮੈਂ ਤਾਰਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੈਂ ਤੇ ਮੇਰੀ ਮੰਮੀ ਇੱਕੋ ਮਿੱਕੇ। ਮੰਮੀ Gurdeep ਤੂੰ ਪਤਲੀ ਹੁੰਦੀ ਸੀ, ਤੈਨੂੰ ਪਤਾ ਕਿਸੇ ਟਾਈਮ। ਪਹਿਲਾਂ ਮੋਟਾ ਵੀ ਐਵੇਂ ਦਾ ਹੁੰਦਾ ਸੀ, ਫਿਰ ਮੋਟਾ ਐਵੇਂ ਦਾ ਹੋ ਗਿਆ।
ਸਾਰੇ ਪਤਲੇ ਹੀ ਹੁੰਦੇ ਆ, ਜੰਮਦੇ ਹੀ ਮੋਟੇ ਜੰਮ ਪੈਂਦੇ।
ਤੂੰ ਤਾਂ ਜੰਮਦੀ ਮੋਟੀ ਹੋ ਗਈ ਨਾ।
ਹਾਂ, ਮੰਨੀ।
ਹਾਂ, ਪ੍ਰਭ ਵਾਂਗੂ, ਉਹ ਤਾਂ ਪ੍ਰਭ ਹੀ ਸੀ।
ਉਹਦਾ ਭਰਾ ਇਹ ਜਿਵੇਂ ਭਰਾ ਮੋਟੀ।
ਢੋਲ ਜਾ ਕਿੱਥੇ ਹੋ ਪ੍ਰਭ?
ਉਹ ਬੈਠੀਆਂ ਹੋਈਆਂ ਇੱਥੇ।
ਮੀਟਿੰਗ 'ਚ। ਹਾਂ, ਹਰਜੀਤ ਕੌਰ ਕਿਵੇਂ ਆ?
ਮੀਟਿੰਗ ਚੱਲਦੀ ਪਈ ਉਹਨਾਂ ਦੀ, ਉਹ ਸਲਾਹ ਕਰਨ।
ਹਰਜੀਤ ਕੌਰ ਜੀ ਕਿਵੇਂ ਆ?
ਰਾਹ ਸਾਰਾ ਬਣਾ ਲਈਏ ਕਿ ਥੋੜਾ।
ਠੀਕ ਆ।
ਆ ਗਈ ਆ ਜਾਗ ਤੈਨੂੰ ਹੁਣ?
ਜਾ, ਮੈਂ ਤਾਂ ਕਦੋਂ ਦਾ ਉੱਠਿਆ ਫਿਰਦਾ ਐਵੇਂ ਝੂਠ ਅੱਜ ਤਾਂ।
ਉੱਠਿਆ।
ਓ ਹੈਲੋ।
ਆਵਾਜ਼ਾਂ ਦੇ ਜਨੇ ਉਧਰੋਂ ਆਵਾਜ਼ਾਂ ਦਿੱਤੀਆਂ, ਉਧਰੋਂ ਜਾਈ ਚੱਕੀ ਆਉਣ ਵੜ ਗਿਆ ਉਧਰੋਂ।
ਅੱਜ ਸੰਡੇ ਸੀ ਨਾ।
ਸੰਡੇ ਸੀ।
ਚੀਟ ਡੇ, ਅੱਜ ਚੀਟ ਡੇ ਸੀ।
ਕਿੱਡਾ ਕਿੱਡਾ ਨਾ ਇਹ ਦੂਜਾ ਕੀ
ਪਤਾ ਨਹੀਂ ਕਿਹੜੀ ਇੱਥੇ ਨਮਾਇਸ਼ ਤੇ ਲੱਗਾ ਰਹਿੰਦਾ ਵੀ ਜਿਹੜੀ।
ਨਮੈਸ਼ ਨੂੰ ਮੈਂ ਕੱਪੜੇ ਲਾ ਕੇ ਤੁਰਿਆ ਫਿਰਦਾ ਆ, ਨਮੈਸ਼ ਉਹਨੂੰ।
ਲਾ ਕੇ ਤੁਰਿਆ ਹੀ ਫਿਰਦਾ।
ਕਿੱਡੀ ਇਹਦੀ ਸਰਕਾਰੀ ਨਾ ਜਿਹੜਾ ਇਹਨੂੰ ਅੱਜ ਸੰਡੇ
ਭੁੱਲ ਵੀ ਨਹੀਂ ਗਈ। ਕੱਲੀ ਬਣਾਇਆ ਜੀ ਪਾ ਕੇ ਤੇ ਤੁਰਿਆ ਫਿਰਦਾ।
ਵੀ ਜਿਵੇਂ ਇਹ ਸਾਰਾ ਦਿਨ ਉੱਥੇ ਟੰਗਿਆ, ਸੂਲੀ ਤੇ ਟੰਗਿਆ ਰਹਿੰਦਾ ਤੇ ਅੱਜ ਇਹ ਛੁੱਟਿਆ ਵੇ।
ਆਹੋ, ਅੱਜ ਇਹ ਸੰਡੇ ਨੂੰ ਛੁੱਟੀ।
ਕੁੜੀਆਂ ਬੜੀਆਂ ਦੇ ਮੈਸੇਜ ਆਇਆ ਸੀ Gurdeep ਦੀ ਨੂੰ ਮਿਲਣਾ। ਆ ਵੇਖ ਲਓ Gurdeep ਦੀ।
ਸਾਡਾ ਢੋਲ ਜਿਹਾ।
ਇਹਦੇ ਦੇਖਣਾ ਹੱਸ ਪੈਣਾ ਵੇਖੇ ਨੂੰ ਸ਼ਰਮ।
ਢੋਲ ਜਿਹਾ ਬੈਠਾ ਹੈ।
ਕੀ ਆ?
ਉਹ ਨਹੀਂਗਾ।
ਅਸੀਂ ਆਦਾ ਕੰਮ ਕਰਕੇ ਬੈਠੇ ਆ।
ਕਿਹੜਾ ਕੰਮ ਕੀਤਾ?
ਤੁਹਾਡੇ ਨੂੰ ਸੌਂ ਕੇ ਹੀ ਉੱਠੇ ਆ, ਕਮਰੇ ਚੋਂ ਸੌਂ ਕੇ ਉੱਠੇ।
ਅੱਜ ਸੰਡੇ ਸੀ ਨਾ।
ਸੰਡੇ ਸੀ ਤੇਰਾ ਇੱਥੇ।
ਆ ਵੇਖ ਲੈ ਕਿੱਡਾ ਕਿੱਡਾ ਨਾ ਇਹ ਦੂਜਾ ਕੀ ਕਹਿੰਦੇ ਜੌਬ ਤੇ ਲੱਗਾ।
ਨਮਾਇਸ਼ ਤੇ ਲੱਗਾ ਰਹਿੰਦਾ ਵੀ ਜਿਹੜੀ ਇਹਦੀ ਸੰਡੇ।
ਲਾ ਕੇ ਤੁਰਿਆ ਫਿਰਦਾ ਆ।
ਨਹੀਂ।
ਲਾ ਕੇ ਤੁਰਿਆ ਹੀ ਫਿਰਦਾ।
ਕਿੱਡੀ ਇਹਦੀ ਸਰਕਾਰੀ ਜੌਬ ਲੱਗੀ ਹੈ ਨਾ ਜਿਹੜਾ ਇਹਨੂੰ ਅੱਜ ਸੰਡੇ ਤੇ ਅੱਜ ਸਾਹ ਆਇਆ।
ਪਾ ਕੇ ਤੇ ਤੁਰਿਆ ਫਿਰਦਾ।
ਹੈ।
ਵੀ ਜਿਵੇਂ ਇਹ ਸਾਰਾ ਦਿਨ ਉੱਥੇ ਟੰਗੇ ਤੇ ਟੰਗਿਆ ਰਹਿੰਦਾ ਤੇ ਅੱਜ ਇਹ ਛੁੱਟਿਆ ਵੇ।
ਉਹੀ ਤਾਂ ਗੱਲ ਹੈ।
ਸੰਡੇ ਨੂੰ ਛੁੱਟਿਆ।
ਕੁੜੀਆਂ ਬੜੀਆਂ ਦੇ ਮੈਸੇਜ ਆਇਆ ਸੀ Gurdeep ਦੀ ਨੂੰ ਮਿਲਣਾ। ਆ ਵੇਖ ਲਓ Gurdeep ਦੀ।
ਆ ਸਾਡਾ ਢੋਲ ਜਿਹਾ ਕੁਰਸੀ ਤੇ ਬੈਠਾ ਜੀ।
ਹੱਸ ਪੈਣਾ ਵੇਖੇ ਨੂੰ ਸ਼ਰਮ ਆਈ।
ਢੋਲ ਜਿਹਾ ਬੈਠਾ ਸਾਡੇ ਕੁਰਸੀ ਤੇ ਹੈ।
ਕੀ ਆ?
ਕੁਛ ਨਹੀਂਗਾ।
ਅਸੀਂ ਆਦਾ ਕੰਮ ਕਰਕੇ ਬੈਠੇ ਆ।
ਕਿਹੜਾ ਕੰਮ ਕੀਤਾ ਤੁਸੀਂ?
ਤੁਹਾਡੇ ਨੂੰ ਸੌਂ ਕੇ ਨਹੀਂ ਉੱਠੇ ਆ, ਕੌਸ ਕਮਰੇ ਚੋਂ ਸੌਂ ਕੇ ਉੱਠ ਕੇ ਆ ਗਿਆ ਤੇ ਕੌਣ ਨੂੰ ਆ ਗਿਆ ਵਾ।
ਅੱਜ ਮੰਮੀ ਸੰਡੇ ਸੀ ਤੇ ਠੰਡ ਬਹੁਤ ਸੀ, ਤਾਂ ਕਰਕੇ ਸੁੱਤੇ ਸੀ।
ਕਿੰਨੀ ਕੁ ਠੰਡ ਸੀ?
ਅੱਜ ਬੱਦਲ ਜਿਹਾ ਬਣਿਆ ਸੀ ਤੇ ਮੈਂ ਤਾਂ ਕਿਹਾ ਕਿ ਕਿਤੇ ਮੀਂਹ ਮੂੰਹ।
ਆਏਗਾ ਤੇ ਜਦੋਂ ਨੂੰ ਉੱਠਾਂਗੇ, ਮੀਂਹ, ਆਹੋ, ਮੀਂਹ ਮੂੰਹ ਪਵੇਗਾ ਤੇ ਮਾੜਾ ਮੋਟ ਤੇ ਅਸੀਂ ਕੋਈ ਪਕੌੜੇ ਪਕੌੜਿਆਂ ਦੀ ਸਲਾਹ ਕਰਾਂਗੇ ਤੇ ਪਰ ਕੁਛ ਨਹੀਂ ਬਣੀ ਗੱਲ। ਸਾਡੇ ਉੱਠਦਿਆਂ ਨੂੰ ਫੇਰ ਮੌਸਮ ਐ ਨੀਟ ਐਂਡ ਕਲੀਨ he, good well ਹੀ ਮੌਸਮ ਹੈਂ।
ਕੀ ਆ?
ਤਾਂ ਕਰਕੇ ਫਿਰ ਮੈਂ ਕਿਹਾ ਸੌਂ ਹੀ ਜਾਓ, ਸੁੱਤੇ ਰਹੋ ਵਧੀਆ।
ਨਹੀਂ, ਫਿਰ ਤਾਂ ਨਹੀਂ ਤੂੰ
ਪਕੌੜਿਆਂ ਵਾਲੀ ਪਕੌੜਿਆਂ ਵਾਲੀ ਸਲਾਹ ਮੈਂ ਕਿਹਾ ਟੱਬਰ ਦੀ ਕੈਂਸਲ ਹੀ ਆ।
ਉਹ ਨਹੀਂ ਤੈਨੂੰ ਪਕੌੜੇ ਜਰਾ।
ਔਖਾ ਹੋ ਗਿਆ ਕੰਮ। ਵਾਹ ਜੀ ਵਾਹ!
ਕਾਲੀ ਕੁੱਤੀ ਤੇ ਲਾਲ ਪਹੁੰਚੇ ਨਹੀਂ, ਹਰੇ ਪਹੁੰਚੇ ਆ।
ਓਹੋ, ਹਰੇ ਆ ਮੰਮੀ, ਹਰੇ।
ਹਰੇ ਪਹੁੰਚੇ ਆ।
ਇਹ ਹਰੇ ਆ ਵੀਰ ਜੀ।
ਪਹੁੰਚੇ ਹੁੰਦੇ ਆ।
ਓਹੋ, ਆ ਜਾ ਤਾਂ ਗੱਲ ਗਲਤ ਹੋ ਗਈ ਆ, ਤਾਂ ਕਾਕੇ ਲੱਗ ਗਈ ਸੀ ਬਈ। ਪਰ ਆ ਜਿਹੜਾ ਰੰਗ ਆ ਨਾ, ਇਹ ਦੂਰਾ ਹੀ ਹਨੇਰੇ ਚ, ਹਨੇਰੇ ਚ ਦੂਰਾ ਹੀ ਜਗਣਾ, ਦਿਖ ਜਾਂਦਾ, ਪਤਾ ਲੱਗ ਜਾਂਦਾ ਬੰਦੇ ਨੂੰ।
ਕੇਸ ਕਰ ਦੇਣਾ, ਇਹ ਐਡੀਸ਼ਨ ਤੂੰ ਸਾਡਾ ਪਹਿਲਾਂ ਹੀ ਲਾਂਚ ਕਰਤਾ।
ਉਹਨੇ ਕਹਿਣਾ ਲੀਕ ਕਰਤਾ ਸਾਡਾ ਐਡੀਸ਼ਨ ਇਹ।
This is nice ਕੱਪੜਾ of the socks.
Yeah, stuff, stuff.
Nice English.
Nice stuff on the socks. ਉਧਰੋਂ ਇਹ ਜਾਨ ਹੀ ਨਿਕਲ ਗਈ ਊ। ਕੁੜੀ ਦਾ ਗਜਰੇਲਾ ਖੋ ਲਿਆ। ਦੋ ਵੇਖੀ ਹੱਥ 'ਚ ਫੜੀ ਫਿਰਦੀ ਹਲੇ, ਉਹ ਲੈ, ਦੋ ਹੱਥ 'ਚ ਫੜੀ ਫਿਰਦੀ ਹਲੇ।
ਆਏ ਓਏ, ਐਡਾ ਵੱਡਾ ਭਾਈ।
ਦੇਖ ਹੀ ਸਕਦੇ ਹੋ Gurdeep ਦੀ ਸਿਹਤ ਦਾ ਰਾਜ। ਮੰਮੀ ਨੇ ਤਰਸ ਖਾਦਾ Gurdeep ਤੇ, ਕਹਿੰਦੀ ਲੈ ਫੜ।
ਆਏ ਹਾਏ ਰੱਬਾ!
ਲੈ ਵੇਖ ਕਿੰਨਾ, ਵੇਖ ਕਿੰਨਾ ਪਿਆਰ ਧੀਆਂ 'ਚ ਕਿੰਨਾ ਵੇਖ।
ਕਹਿੰਦੀ ਉੱਤਰਲੀ ਲੇਅਰ ਮੈਂ ਹੀ ਖਾਧੀ ਸਾਰੀ।
ਉਹ ਤੁਸੀਂ ਦੇਖ ਸਕਦੇ ਹੋ Gurdeep ਦੀ ਸਿਹਤ ਦਾ ਰਾਜ। ਜਿੰਨੇ ਸਾਡੇ ਘਰ ਦੇ ਵਿੱਚ ਡੱਬੇ ਸੀ ਸਾਰੇ ਇਸੇ ਪ੍ਰਾਣੀ ਨੇ ਵਿਹਲੇ ਕੀਤੇ ਨੇ। ਇਹ ਪ੍ਰਾਣੀ ਜਦੋਂ ਇੱਕ ਵਾਰੀ ਮੂੰਹ ਨੂੰ ਚਲਾਉਂਦਾ, ਐਂ ਚੱਲਦਾ ਏ ਜਿਵੇਂ ਬੈਲਰ ਚੱਲਦਾ ਹੋਵੇ ਮੇਰੇ ਵੀਰਿਓ, ਜਿਵੇਂ ਕਦੇ ਰੀਪਰ ਚੱਲਦਾ ਹੈ, ਕਹਿੰਦੇ ਮੇਰੇ ਉਹ ਧੂੜਾ ਉਡਾਉਂਦਾ ਹੀ ਜਾਂਦਾ ਹੈ।
ਤੇਰਾ ਉਦੋਂ ਵੀ ਜ਼ਿਆਦਾ ਤੂੰ ਬਜਲੋਰਾ ਬਲਰੋ।
ਬਜਰੋ ਚ ਬਜਰੋਲਰ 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 ਬਜਰੋਲਰ। ਪਹਿਲਾਂ ਗਜਰੇਲਾ ਥਾਂ ਕਰ, ਫੇਰ ਹੀ ਬਜਰੋਲਰ ਬਾਹਰ ਆਏਗਾ। ਉਹ ਗਜਰੇਲੇ ਨਹੀਂ ਨਹੀਂ, ਓਏ ਓਏ ਨਹੀਂ, ਉਹ ਤੁਰਿਆ ਦਾ ਬੁਲਡੋਜ਼ਰ ਸੀ ਤੇ ਉਹ ਜਦੋਂ ਆ ਕੇ ਗਜਰੇਲੇ 'ਚ ਵੱਜਿਆ, ਬਜਰੋਲਰ ਹੋ ਗਿਆ ਅੱਗੇ ਹਲ ਕੇ। ਚਲੋ ਜੀ।
ਮੋਟੇ ਕੰਮ ਕਰੂੰਗਾ, ਜਾ ਕੇ ਭੱਜ ਕੇ ਸਕਾਰਪੀਓ ਤੇ ਇਹਦੇ ਭਰਾ ਨੂੰ ਭਾਗ ਲਿਆਇਓ ਉੱਥੋਂ ਹਸਪਤਾਲ।
ਲਿਆਉਣੇ।
ਆ ਕਿੱਥੇ ਬੈਠੀ ਆ? ਕੀ ਕਰਦੀ ਕੀ ਪਈਆਂ ਇੱਥੇ ਬੈਠੀ?
ਕੁਛ ਨਹੀਂ।
ਦੱਸ।
ਮੈਂ ਤੇ ਬੈਠਿਆ ਹੋਇਆ ਸੀ।
ਇਹ ਚ ਵੇਖਣ ਵਾਲਾ ਕੀ ਆ, ਮੈਨੂੰ ਦੱਸੀ, ਹੈਗਾ ਕੁਝ ਹੈਂ?
ਕੁਛ ਨਹੀਂ ਵੇਖਣਾ।
ਨਹੀਂ, ਸੱਚੀ ਦੱਸ ਬੱਬੇ, ਤੂੰ ਕੱਲੀ, ਬਾਕੀ ਜਵਾਕ ਉੱਧਰ, ਤੂੰ ਬੈਠੀ ਕਰਦਾ?
ਉਹ ਮੈਂ ਤਾਂ ਉਤਰਿਆ ਨਹੀਂ ਨਾ।
ਮੈਂ ਤਾਰਾਂ ਆ ਚਾ ਤੂੰ ਬਣਾਉਣਾ ਪਿਆ ਬੱਬੇ ਓਏ?
ਮੈਂ ਹਲੀ ਵੇਖਾਂ ਬਣਾਉਣਾ।
ਤੂੰ ਤੰਨੇ ਕਿਹਦੀ ਕਿਹਦੀ ਬਣਾਉਣ ਲੱਗੇ ਆ?
ਸਾਰਿਆਂ।
ਤੈਨੂੰ ਕਿਹਾ ਕਿੰਨੇ ਆ ਚਾਹ ਬਣਾਉਣ ਨੂੰ?
ਨਾਨੀ।
ਹੈਂ, ਤੂੰ ਬਣਾ ਲੈਣਾ ਚਾਹ? ਧਿਆਨ ਨਾਲ ਮੂੰਹ ਤੇ ਨਾ ਮਰਾ ਲਈ। ਚੱਲ ਫਿਰ ਮੈਂ ਤਾਂ ਚਾਹ ਪੀਣ ਲੱਗਾ ਸੀ ਉਹ ਥਰਮੋਸ ਚ ਪਾ ਕੇ। ਚੱਲ ਫਿਰ ਮੈਨੂੰ ਪਾ ਕੇ ਲਿਆ ਦੇਂਗੀ ਗਲਾਸ ਚ? ਪੱਕਾ? ਚੱਲ ਲਿਆ ਦੀ ਫਿਰ। ਮੈਂ ਆਹ ਕਮਰੇ 'ਚ ਬੈਠਾ, ਸੈਂਟਰ ਵਾਲੇ 'ਚ, ਜਿੱਥੇ ਆਪਾਂ ਮਠਿਆਈ ਰੱਖੀ ਸੀ। ਓਕੇ।
ਐ ਵੀ ਸਨੌਰ ਭਾਈ, ਕਿੱਥੇ ਆ ਤੂੰ? ਤੇਰੇ ਲਈ ਮੈਸੇਜ ਆਇਆ ਵਾ ਇਹਦੇ ਕਰਕੇ।
ਬਾਈ ਜੀ, ਮੇਰਾ ਹੈਗਾ ਗਲਾ ਖਰਾਬ।
ਹੁਣ ਠੀਕ ਬੋਲਣ ਦਿਆ ਨਾ, ਵੇਖਿਆ?
ਹਾਂ, ਮੈਂ ਤੁਹਾਨੂੰ ਸਟੋਰੀ ਡਾਕਟਰ ਦੀ ਸਪੈਸ਼ਲ ਬਣਾਈ। ਮੈਨੂੰ ਵੀ ਬਹੁਤ ਮੈਸੇਜ ਆਇਆ, ਭਰਾਵਾ ਫੀਮ ਕਿੱਥੇ ਮੈਨੂੰ ਪਚਣੀ ਆ।
ਓਹੋ, ਗਲਤ ਗਲਤ ਗੱਲਾਂ, ਇਹੋ ਜੀ ਗੱਲ ਨਹੀਂ ਕਰਨੀ।
ਇੱਕ ਦਿਨ ਖਾਲੀ ਸੀ, ਚਾਰ ਦਿਨ।
ਡਰੱਗੀ ਬੰਦੇ ਨਹੀਂ ਸਾਡੇ ਬੰਦੇ, ਠੀਕ ਆ?
ਮੈਂ ਵੀਡੀਓ ਵਿਖਾਉਣਾ ਅੱਗੇ ਸਨੈਪ ਇੱਕ ਹੋਰ ਮੈਂ ਡਾਕਟਰ ਦੀ ਵੀ ਪਾਉਣਾ ਵਾ।
ਆਹੋ।
ਇਹ ਬਹੁਤ ਦਿਨਾਂ ਦਾ ਇਹ ਮੁੱਦਾ ਮੈਨੂੰ ਵੀ ਬਹੁਤ ਮੈਸੇਜ ਆਏ।
ਮੁੱਦਾ ਭਖਣ ਦਿਆ ਵਾ ਭਾਈ। ਐਵੇਂ ਐਵੇਂ ਜਵਾਕ ਬਦਨਾਮ ਨਾ ਕਰੋ, ਠੀਕ ਆ?
ਯਾ।
ਹਾਂ, ਤੁਸੀਂ ਜਵਾਕ ਬਦਨਾਮ ਕਰੀ ਜਾਂਦੇ, ਗੱਲ ਕੀ ਹੈ ਦੱਸ ਯਾਰ।
ਇਹ ਉਦੋਂ ਤਾਂ ਬਹੁਤ ਦਿਨਾਂ ਦਾ ਇਹ ਸਟੋਰੀ ਪਾਉਣੀ
ਸਾਨੂੰ ਸਾਨੂੰ ਆਪ ਨਹੀਂ ਸਮਝ ਆਉਂਦੀ, ਸਾਲਾ ਕੰਮ ਕਾਰ ਵੀ ਕੋਈ ਨਹੀਂ ਤੇ ਵਿਹਲੇ ਹੀ ਫਿਰਨੀ ਹੈਗੇਗੇ।
ਸਾਲਾ ਫੀਮ ਨਹੀਂ ਖਾਂਦੇ ਭੈਣ ਚੋ, ਲੱਗਦਾ ਫਿਰ ਵੀ ਆ ਫੀਮ ਖਾਂਦੇ।
ਉਹੀ ਤਾਂ ਗੱਲ। ਇਹ ਜਿਹੜੀਆਂ ਤੇਰੇ ਕੰਨ 'ਚ ਨੱਤੀਆਂ ਪਾਈਆਂ ਨੇ, ਇਹ ਸ਼ੱਕ ਕਰਾਉਂਦੀਆਂ, ਗੱਲ ਹੋਰ ਕੁਛ ਨਹੀਂ।
ਨਹੀਂ, ਮੈਂ ਪਾਉਣੀ ਡਾਕਟਰ ਦੀ ਵੀਡੀਓ ਕੀ ਆਪਾਂ।
ਬਾਕੀ ਤੁਸੀਂ ਉਹ ਭਰਾ ਵੇਖ ਸਕਦੇ ਹੋ, ਚਿੱਬ ਕੱਢ ਕੰਮ ਕਰਦੇ ਆ ਵੀਰੋ ਨੇ। ਹਾਂ, ਕਹਿੰਦੇ ਇੱਕ ਵਾਰੀ ਲੱਗ ਜਾਂਦੇ ਆ ਤੇ ਕਹਿੰਦੇ ਤਸੱਲੀ ਕਰਾ ਕੇ ਹਟਦੇ ਆ। ਇੱਧਰ ਵੇਖ ਸਕਦੇ ਤੁਸੀਂ, ਵੈਕਿਊਮ ਕਰਨ ਵੀ ਵੜੇ ਹੋਏ ਇੱਕ ਵੀਰ ਇੱਧਰ ਦਵਾ ਦਵਾ। ਵੇਖਿਓ ਆਂਦੇ ਲਿਸ਼ਕਾ ਦੇਣੀ ਵੀਰ, ਕਾਲੀ ਕੱਢਦੀ ਕਾਲੀ। ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।